ਹਾਲੇਲੂਇਆ। ਸਾਰਿਆਂ ਨੂੰ ਮਸੀਹ ਵਿੱਚ ਸਲਾਮ। ਖੁਦਾ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇ। ਪਰਮੇਸ਼ਵਰ ਦਾ ਧੰਨਵਾਦ ਕਰਦੇ ਉਹਨਾਂ ਨੇ ਫੇਰ ਸਮਾਂ ਦਿੱਤਾ ਆਪਣੀ ਹਜ਼ੂਰੀ ਵਿੱਚ ਆਉਣ ਦਾ। ਆਈਏ ਅਸੀਂ ਸਭ ਜਣ ਆਪਣੀਆਂ ਅੱਖਾਂ ਬੰਦ ਕਰਦੇ ਹਾਂ ਔਰ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਤੁਹਾਡਾ ਧੰਨਵਾਦ ਹੋ, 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 ਤੁਹਾਡਾ ਧੰਨਵਾਦ ਹੋ। ਸਵਰਗੀ ਪਿਤਾ, ਤੁਹਾਡਾ ਸ਼ੁਕਰ ਕਰਦੇ ਹਾਂ ਪਿਆਰੇ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੇ ਨਾਂ ਨੂੰ ਮਹਿਮਾ ਔਰ ਆਦਰ ਦਿੰਦੇ ਹਾਂ ਅੱਜ ਦੇ ਸਮੇਂ ਲਈ, ਅੱਜ ਦੇ ਦਿਨ ਲਈ। ਪਵਿੱਤਰ ਪਰਮੇਸ਼ਵਰ, ਜੋ ਤੁਸੀਂ ਸਾਡੇ ਉੱਤੇ ਦਿੱਤਾ ਕਦੂਸ ਮਿਹਰਬਾਨ, ਤੁਸੀਂ ਸਾਨੂੰ ਜਿਉਂਦਿਆਂ ਦੀ ਧਰਤੀ ਉੱਤੇ ਜਿਉਂਦੇ ਤੇ ਮਹਿਫੂਜ਼ ਰੱਖਿਆ, ਹਰ ਤਰ੍ਹਾਂ ਦੀਆਂ ਦੁੱਖਾਂ ਤਕਲੀਫਾਂ ਤੋਂ, ਬਿਮਾਰੀਆਂ ਲਾਚਾਰੀਆਂ ਤੋਂ, ਹਰ ਤਰ੍ਹਾਂ ਦੀਆਂ ਪਰੇਸ਼ਾਨੀਆਂ ਤੋਂ ਬਚਾਇਆ। ਤੁਹਾਡਾ ਸ਼ੁਕਰ ਕਰਦੀ ਹਾਂ ਯਿਸੂ ਰਾਜਾ, ਤੁਹਾਡਾ ਅਨੁਗ੍ਰਹਿ, ਤੁਹਾਡਾ ਜਲਾਲ ਇੱਕ ਇੱਕ ਜੀਵਨ ਵਿੱਚ ਕਾਰਿਏ ਕਰੇ ਪਿਆਰੇ ਪਰਮੇਸ਼ਵਰ ਜੀ। ਅੱਜ ਦੀ ਜੋ ਵੀ ਸਾਡੀ ਪ੍ਰਾਰਥਨਾ ਆ ਯਿਸੂ ਰਾਜਾ, ਇੱਕ ਇੱਕ ਲਈ ਬਰਕਤ ਔਰ ਆਸ਼ੀਸ਼ ਦਾ ਕਾਰਨ ਹੋਵੇ, ਇੱਕ ਇੱਕ ਲਈ ਛੁਟਕਾਰੇ ਦਾ ਕਾਰਨ ਹੋਵੇ ਯਿਸੂ ਰਾਜਾ। ਤੁਹਾਡਾ ਧੰਨਵਾਦ ਕਰਦੇ ਹਾਂ ਯਿਸੂ ਜੀ, ਤੁਹਾਡਾ ਹੀ ਧੰਨਵਾਦ ਕਰਦੇ ਹਾਂ ਪਿਆਰੇ ਪਰਮੇਸ਼ਵਰ। ਤੁਹਾਡਾ ਜਲਾਲ ਇੱਕ ਇੱਕ ਜੀਵਨ ਵਿੱਚ ਕਾਰਿਏ ਕਰੇ ਯਿਸੂ ਰਾਜਾ। ਤੁਹਾਡਾ ਪਵਿੱਤਰ ਆਤਮਾ ਇੱਕ ਇੱਕ ਨੂੰ ਛੂਏ ਯਿਸੂ ਜੀ, ਔਰ ਸਾਰੇ ਪਾਪ ਗੁਨਾਹ, ਸਾਰੀਆਂ ਬਦੀਆਂ ਤੁਹਾਡੇ ਨਾਂ ਦੇ ਦੁਆਰਾ ਤੋੜੀਆਂ ਜਾਣ ਯਿਸੂ ਰਾਜਾ। ਇੱਕ ਇੱਕ ਨੂੰ ਸ਼ਮਾ ਕਰੋ ਯਿਸੂ ਰਾਜਾ, ਇੱਕ ਇੱਕ ਨੂੰ ਸ਼ਮਾ ਕਰੋ ਪਿਆਰੇ ਪਰਮੇਸ਼ਵਰ। ਤੁਹਾਡਾ ਜਲਾਲ ਇੱਕ ਇੱਕ ਜੀਵਨ ਵਿੱਚ ਕਾਰਿਏ ਕਰੇ, ਤੁਹਾਡਾ ਜਲਾਲ ਇੱਕ ਇੱਕ ਜੀਵਨ ਵਿੱਚ ਕਾਰਿਏ ਕਰੇ ਯੇਸੂ ਰਾਜਾ। ਤੁਹਾਡਾ ਧੰਨਵਾਦ ਕਰਦੇ ਹਾਂ ਯੇਸੂ ਰਾਜਾ, ਤੁਹਾਡਾ ਹੀ ਧੰਨਵਾਦ ਕਰਦੇ ਹਾਂ। ਮੇਰੇ ਸਵਰਗੀ ਪਿਤਾ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਜਲਾਲ ਕਾਰਿਏ ਕਰੇ ਯੇਸੂ ਰਾਜਾ। Hallelujah, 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 hallelujah. ਤੁਹਾਡੇ ਨਾਂ ਦੀ ਵਡਿਆਈ ਹੋ, ਤੁਹਾਡੇ ਨਾਂ ਦੀ ਵਡਿਆਈ ਹੋ, ਤੁਹਾਡੇ ਨਾਂ ਦੀ ਵਡਿਆਈ ਹੋ, ਤੁਹਾਡੇ ਨਾਂ ਦੀ ਵਡਿਆਈ ਹੋ। ਸਵਰਗੀ ਪਿਤਾ ਤੁਹਾਡਾ ਧੰਨਵਾਦ, ਸਵਰਗੀ ਪਿਤਾ ਤੁਹਾਡਾ ਧੰਨਵਾਦ, ਸਵਰਗੀ ਪਿਤਾ ਤੁਹਾਡਾ ਧੰਨਵਾਦ। ਯੀਸ਼ੂ ਰਾਜਾ ਤੁਹਾਡਾ ਸ਼ੁਕਰ ਕਰਦੀ ਹਾਂ, ਯੀਸ਼ੂ ਰਾਜਾ ਤੁਹਾਡਾ ਹੀ ਸ਼ੁਕਰ ਕਰਦੀ ਹਾਂ, ਯੀਸ਼ੂ ਰਾਜਾ ਤੁਹਾਡਾ ਹੀ ਸ਼ੁਕਰ ਕਰਦੀ ਹਾਂ। ਤੁਸੀਂ ਮਹਿਮਾ ਦੇ ਜੋਗੇ ਪਰਮੇਸ਼ਵਰ ਹੋ, ਤੁਸੀਂ ਮਹਿਮਾ ਦੇ ਜੋਗੇ ਪਰਮੇਸ਼ਵਰ ਹੋ। ਸਤੂਤੀ ਸਮਰੱਥਾ ਸਾਡੇ ਪਰਮੇਸ਼ਵਰ ਦੀ, ਸਤੂਤੀ ਸਮਰੱਥਾ ਸਾਡੇ ਪਰਮੇਸ਼ਵਰ ਦੀ। ਰਾਜਿਆਂ ਦੇ ਰਾਜਾ, ਪ੍ਰਭੂਆਂ ਦੇ ਪ੍ਰਭੂ ਯੀਸ਼ੂ ਰਾਜਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਰਾਜਿਆਂ ਦੇ ਰਾਜਾ, ਪ੍ਰਭੂਆਂ ਦੇ ਪ੍ਰਭੂ ਯੀਸ਼ੂ ਰਾਜਾ, ਮੈਂ ਤੁਹਾਡਾ ਧੰਨਵਾਦ ਕਰਦੀ ਪਿਆਰੇ ਪਰਮੇਸ਼ਵਰ। ਹਰ ਜਾਨ ਤੁਹਾਡੇ ਨਾਂ ਦੀ ਮਹਿਮਾ ਕਰੇ, ਹਰ ਜਾਨ ਤੁਹਾਡੇ ਨਾਂ ਦੀ ਆਰਾਧਨਾ ਕਰੇ ਯੀਸ਼ੂ ਰਾਜਾ, ਕਿਉਂਕਿ ਤੁਸੀਂ ਜਿੰਦੇ ਯਹੋਵਾ ਪਰਮੇਸ਼ਵਰ ਹੋ, ਕਿਉਂਕਿ ਤੁਸੀਂ ਜਿੰਦੇ ਯਹੋਵਾ ਪਰਮੇਸ਼ਵਰ ਹੋ। ਇਬਰਾਹਿਮ, ਇਸਹਾਕ, ਯਾਕੂਬ ਦੇ ਪਰਮੇਸ਼ਵਰ ਤੁਹਾਡਾ ਧੰਨਵਾਦ ਕਰਦੀ ਹਾਂ। ਇਬਰਾਹਿਮ, ਇਸਹਾਕ, ਯਾਕੂਬ ਦੇ ਪਰਮੇਸ਼ਵਰ ਤੁਹਾਡਾ ਧੰਨਵਾਦ ਕਰਦੀ ਹਾਂ। ਮੇਰੇ ਸਰਵ ਸ਼ਕਤੀਮਾਨ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਮੈਂ ਇੱਕ ਇੱਕ ਲਈ ਅਰਦਾਸ ਕਰਦੀ ਯੀਸ਼ੂ ਰਾਜਾ, ਮੈਂ ਇੱਕ ਇੱਕ ਲਈ ਪ੍ਰਾਰਥਨਾ ਕਰਦੀ ਪਿਆਰੇ ਪਰਮੇਸ਼ਵਰ, ਤੁਹਾਡੇ ਨਾਮ ਦੇ ਦੁਆਰਾ ਯੀਸ਼ੂ ਰਾਜਾ ਇੱਕ ਇੱਕ ਜੀਵਨ ਵਿੱਚ ਆਪਣੇ ਅਦਭੁਤ ਕਾਰਯ ਕਰੋ, ਇੱਕ ਇੱਕ ਜੀਵਨ ਵਿੱਚ ਆਪਣੇ ਅਦਭੁਤ ਕਾਰਯ ਕਰੋ।
ਹਰ ਜਾਨ ਤੁਹਾਡੇ ਨਾਂ ਦੀ ਮਹਿਮਾ ਕਰੇ, ਹਰ ਜਾਨ ਤੁਹਾਡੇ ਨਾਂ ਦੀ ਆਰਾਧਨਾ ਕਰੇ ਯੀਸ਼ੂ ਰਾਜਾ, ਕਿਉਂਕਿ ਤੁਸੀਂ ਸਤੂਤੀਆਂ ਦੇ ਜੋਗੇ ਪਰਮੇਸ਼ਵਰ ਹੋ, ਤੁਸੀਂ ਵਡਿਆਈਆਂ ਦੇ ਜੋਗੇ ਪਰਮੇਸ਼ਵਰ ਹੋ ਯੀਸ਼ੂ ਜੀ। ਤੁਹਾਡਾ ਮੈਂ ਧੰਨਵਾਦ ਕਰਦੀ ਹਾਂ ਕਦੂਸ ਮਿਹਰਬਾਨ, ਮੈਂ ਤੁਹਾਡਾ ਧੰਨਵਾਦ ਕਰਦੀ ਯੀਸ਼ੂ ਰਾਜਾ। ਜ਼ਮੀਨ ਅਸਮਾਨ ਦੇ ਮਾਲਿਕ ਔਰ ਖਾਲਿਕ ਤੁਹਾਡਾ ਸ਼ੁਕਰ ਹੋ, ਜ਼ਮੀਨ ਅਸਮਾਨ ਦੇ ਮਾਲਿਕ ਔਰ ਖਾਲਿਕ ਤੁਹਾਡਾ ਸ਼ੁਕਰ ਹੋ। ਅਨੁਗ੍ਰਹਿ ਕਰੋ ਪਿਆਰੇ ਪਰਮੇਸ਼ਵਰ, ਤੁਹਾਡਾ ਧੰਨਵਾਦ ਹੋ ਯੀਸ਼ੂ ਰਾਜਾ, ਤੁਹਾਡਾ ਧੰਨਵਾਦ ਹੋ ਮੇਰੇ ਪਵਿੱਤਰ ਪਰਮੇਸ਼ਵਰ, ਤੁਹਾਡਾ ਧੰਨਵਾਦ ਹੋ ਯੀਸ਼ੂ ਰਾਜਾ, ਤੁਹਾਡਾ ਹੀ ਧੰਨਵਾਦ ਹੋ ਯੀਸ਼ੂ ਰਾਜਾ। Hallelujah, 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 hallelujah. ਤੁਹਾਡੇ ਨਾਂ ਨੂੰ ਮਹਿਮਾ ਮਿਲੇ ਯੀਸ਼ੂ ਜੀ, ਤੁਹਾਡੇ ਨਾਂ ਨੂੰ ਮਹਿਮਾ ਮਿਲੇ ਯੀਸ਼ੂ ਜੀ, ਤੁਹਾਡੇ ਨਾਂ ਨੂੰ ਮਹਿਮਾ ਮਿਲੇ ਯੀਸ਼ੂ ਰਾਜਾ। ਪਵਿੱਤਰ ਪਰਮੇਸ਼ਵਰ ਤੁਹਾਡਾ ਧੰਨਵਾਦ ਕਰਦੀ ਹਾਂ, ਸਰਵ ਸ਼ਕਤੀਮਾਨ ਪਿਤਾ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਯੀਸ਼ੂ ਜੀ। ਅੱਜ ਦੀ ਪ੍ਰਾਰਥਨਾ ਜਿੰਨੇ ਭੈਣ ਭਰਾ ਸੁਣਨ ਪਵਿੱਤਰ ਪਰਮੇਸ਼ਵਰ, ਇਹਨਾਂ ਦੇ ਜੀਵਨਾਂ ਵਿੱਚ ਕੰਮ ਕਰੋ ਯੀਸ਼ੂ ਰਾਜਾ। ਤੁਸੀਂ ਕਿਹਾ ਵਿਸ਼ਵਾਸ ਕਰਨ ਵਾਲੇ ਲਈ ਸਭ ਕੁਝ ਹੋ ਜਾਂਦਾ ਯੀਸ਼ੂ ਜੀ। ਜਿੰਨੇ ਭੈਣ ਭਰਾ ਇਹ ਪੂਰੀ ਅਧੀਨਗੀ ਦੇ ਨਾਲ, ਪੂਰੇ ਵਿਸ਼ਵਾਸ ਦੇ ਨਾਲ ਇਸ ਪ੍ਰਾਰਥਨਾ ਨੂੰ ਆਪਣੇ ਜੀਵਨ 'ਚ ਗ੍ਰਹਿਣ ਕਰਨ, ਉਹਨਾਂ ਉੱਤੇ ਤੁਹਾਡੀ ਕਿਰਪਾ ਹੋ ਜੇ, ਉਹਨਾਂ ਉੱਤੇ ਤੁਹਾਡੀ ਦਇਆ ਹੋ ਜੇ ਪਿਆਰੇ ਪਰਮੇਸ਼ਵਰ, ਉਹਨਾਂ ਉੱਤੇ ਤੁਹਾਡਾ ਰਹਿਮ ਫਜ਼ਲ ਕਾਰੀਏ ਕਰੇ ਯੀਸ਼ੂ ਜੀ। ਮੈਂ ਤੁਹਾਡਾ ਸ਼ੁਕਰ ਕਰਦੀ ਹਾਂ, ਇਹ ਕਿਰਪਾ ਨੂੰ ਪਾ ਸਕਣ ਯੀਸ਼ੂ ਰਾਜਾ, ਇਹਨਾਂ ਦੇ ਜੀਵਨ ਵਿੱਚ ਤੁਹਾਡਾ ਉਧਾਰ ਆ ਜਾਏ ਯੀਸ਼ੂ ਜੀ, ਕਿਉਂਕਿ ਤੁਸੀਂ ਉਧਾਰਕਰਤਾ ਪਰਮੇਸ਼ਵਰ ਹੋ, ਤੁਸੀਂ ਸ਼ਾਂਤੀ ਦੇ ਰਾਜਕੁਮਾਰ ਹੋ ਯੀਸ਼ੂ ਰਾਜਾ। ਅੱਜ ਸਾਰੇ ਬੰਧਨ ਤੁਹਾਡੇ ਨਾਂ ਦੇ ਦੁਆਰਾ ਟੁੱਟਣ ਯੀਸ਼ੂ ਰਾਜਾ। ਇੱਕ ਇੱਕ ਘਰ ਉੱਤੇ, ਇੱਕ ਇੱਕ ਰੂਹ ਉੱਤੇ, ਇੱਕ ਇੱਕ ਜੀਵਨ ਉੱਤੇ ਤੁਹਾਡਾ ਜਲਾਲ ਕਾਰੀਏ ਕਰੇ। ਸਾਰੇ ਬੰਧਨ ਤੁਹਾਡੇ ਨਾਂ ਦੇ ਦੁਆਰਾ ਤੋੜੇ ਜਾਣ। ਅੰਧਘੋਰ ਦੀਆਂ, ਵਿਰੋਧੀ ਦੀਆਂ ਸਾਰੀਆਂ ਚਾਲਾਂ ਤੁਹਾਡੇ ਨਾਂ ਦੇ ਦੁਆਰਾ ਸ਼ਰਮਿੰਦੀਆਂ ਕੀਤੀਆਂ ਜਾਣ ਯੀਸ਼ੂ ਰਾਜਾ। ਜਿੰਨੇ ਭੈਣ ਭਰਾ ਸਾਡੇ ਨਾਲ ਮਿਲ ਕੇ ਇਸ ਪ੍ਰਾਰਥਨਾ ਦੇ ਦੁਆਰਾ ਜੁੜੇ ਹੋਏ ਆ ਯੀਸ਼ੂ ਰਾਜਾ, ਜਿੰਨੇ ਸਾਡੇ ਨਾਲ ਇਸ ਪ੍ਰਾਰਥਨਾ ਨੂੰ ਪਿਆਰੇ ਪਰਮੇਸ਼ਵਰ ਸੁਣ ਰਹੇ ਆ, ਜਿੰਨੇ ਸਾਡੇ ਨਾਲ ਪ੍ਰਾਰਥਨਾ ਕਰ ਰਹੇ ਆ ਯੀਸ਼ੂ ਰਾਜਾ, ਇਹਨਾਂ ਦੇ ਜੀਵਨਾਂ ਵਿੱਚ ਤੁਹਾਡਾ ਪਵਿੱਤਰ ਆਤਮਾ ਕਾਰੀਏ ਕਰੇ, ਇਹਨਾਂ ਦੇ ਜੀਵਨਾਂ ਵਿੱਚ ਤੁਹਾਡਾ ਪਵਿੱਤਰ ਆਤਮਾ ਕਾਰੀਏ ਕਰੇ ਔਰ ਸਾਰੇ ਬੰਧਨ ਕਦੂਸ ਮਿਹਰਬਾਨ ਇਹਨਾਂ ਦੇ ਅੱਜ ਤੋੜੇ ਜਾਣ ਸਾਮਰਥੀਏ ਪਿਤਾ। ਸਾਰੀਆਂ ਰੁਕਾਵਟਾਂ ਅੱਜ ਤੁਹਾਡੀ ਪ੍ਰਾਰਥਨਾ ਦੇ ਦੁਆਰਾ ਇਹਨਾਂ ਦੇ ਜੀਵਨਾਂ 'ਚ ਤੋੜੀਆਂ ਜਾਣ ਯੀਸ਼ੂ ਰਾਜਾ। ਤੁਹਾਡੇ ਪਿਆਰੇ ਪਰਮੇਸ਼ਵਰ ਨਾਮ ਦੇ ਦੁਆਰਾ ਸਾਰੇ ਬੰਧਨ, ਸਾਰੀਆਂ ਰੁਕਾਵਟਾਂ, ਸਾਰੀਆਂ ਪਰੇਸ਼ਾਨੀਆਂ ਇਹਨਾਂ ਦੇ ਜੀਵਨ 'ਚੋਂ ਹਮੇਸ਼ਾ ਹਮੇਸ਼ਾ ਲਈ ਜਾਂਦੀਆਂ ਰਹਿਣ। ਮੈਂ ਸਵਰਗੀ ਪਿਤਾ ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡੇ ਨਾਂ ਨੂੰ ਮਹਿਮਾ ਦਿੰਦੀ ਹਾਂ ਪਿਆਰੇ ਪਰਮੇਸ਼ਵਰ। ਤੁਹਾਡਾ ਜਲਾਲ ਇੱਕ ਇੱਕ ਜੀਵਨ 'ਚ ਪ੍ਰਗਟ ਕੀਤਾ ਜਾਏ, ਛੋਟੇ ਤੋਂ ਲੈ ਕੇ ਵੱਡੇ ਤੱਕ ਹਰ ਇੱਕ ਤੇ ਦਇਆ ਕਰੋ, ਰਹਿਮ ਕਰੋ, ਫਜ਼ਲ ਕਰੋ ਯੀਸ਼ੂ ਰਾਜਾ। ਇਹਨਾਂ ਦੇ ਹੱਥਾਂ ਦੇ ਕੰਮਾਂ ਉੱਤੇ ਬਰਕਤ ਔਰ ਆਸ਼ੀਸ਼ ਦਿਓ ਯੀਸ਼ੂ ਰਾਜਾ। ਇਹਨਾਂ ਦੀਆਂ ਕਮਾਈਆਂ ਵਿੱਚ ਵਾਧੇ ਤੇ ਵਾਧਾ ਕਰੋ ਪਿਆਰੇ ਪਰਮੇਸ਼ਵਰ। ਇਹਨਾਂ ਦੇ ਘਰਾਂ ਪਰਿਵਾਰਾਂ ਉੱਤੇ ਤੁਹਾਡਾ ਜਲਾਲ ਬਣਿਆ ਰਵੇ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ ਯੀਸ਼ੂ ਰਾਜਾ। ਤੁਹਾਡਾ ਪਵਿੱਤਰ ਆਤਮਾ ਕਾਰੀਏ ਕਰੇ, ਤੁਹਾਡਾ ਪਵਿੱਤਰ ਆਤਮਾ ਕਾਰੀਏ ਕਰੇ ਯੀਸ਼ੂ ਰਾਜਾ। ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ।
ਸਾਰਾ ਆਦਰ ਔਰ ਜਲਾਲ ਤੁਹਾਡੇ ਨਾਂ ਨੂੰ ਮਿਲੇ, ਸਾਰਾ ਆਦਰ ਔਰ ਜਲਾਲ ਤੁਹਾਡੇ ਨਾਂ ਨੂੰ ਮਿਲੇ ਪਿਆਰੇ ਪਰਮੇਸ਼ਵਰ। ਸਾਡੇ ਵਿੱਚ ਕੋਈ ਖੂਬੀ, ਕੋਈ ਲਿਆਕਤ ਨਹੀਂ ਪਿਆਰੇ ਪਰਮੇਸ਼ਵਰ। ਤੁਸੀਂ ਸਭ ਕੁਝ ਕਰਨ ਦੀ ਸਾਮਰਥ ਰੱਖਣ ਵਾਲੇ ਪਰਮੇਸ਼ਵਰ ਹੋ। ਤੁਸੀਂ ਸਭ ਕੁਝ ਕਰਨ ਦੀ ਸਾਮਰਥ ਰੱਖਣ ਵਾਲੇ ਪਰਮੇਸ਼ਵਰ ਹੋ। ਯਿਸੂ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਯੀਸ਼ੂ ਜੀ, ਤੁਹਾਡਾ ਹੀ ਧੰਨਵਾਦ ਕਰਦੇ ਹਾਂ ਪਿਆਰੇ ਪਰਮੇਸ਼ਵਰ। Hallelujah, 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 hallelujah. ਸਵਰਗੀ ਪਿਤਾ ਤੁਹਾਡਾ ਸ਼ੁਕਰ ਹੋ, ਸਵਰਗੀ ਪਿਤਾ ਤੁਹਾਡਾ ਸ਼ੁਕਰ ਹੋ, ਸਵਰਗੀ ਪਿਤਾ ਤੁਹਾਡਾ ਸ਼ੁਕਰ ਹੋ, ਸਵਰਗੀ ਪਿਤਾ ਤੁਹਾਡਾ ਸ਼ੁਕਰ ਹੋ। ਅੱਜ ਦੀ ਪ੍ਰਾਰਥਨਾ ਦੇ ਦੁਆਰਾ ਯੀਸ਼ੂ ਰਾਜਾ ਇੱਕ ਇੱਕ ਜੀਵਨ 'ਚ ਤੁਹਾਡਾ ਅਨੁਗ੍ਰਹਿ ਹੋਵੇ। ਅੱਜ ਦੀ ਪ੍ਰਾਰਥਨਾ ਦੇ ਦੁਆਰਾ ਇੱਕ ਇੱਕ ਨੂੰ ਛੂਓ ਪਿਆਰੇ ਪਰਮੇਸ਼ਵਰ। ਅੱਜ ਦੀ ਪ੍ਰਾਰਥਨਾ ਦੇ ਦੁਆਰਾ ਤੁਹਾਡੇ ਅਜੀਬ ਔਰ ਅਚੰਭੇ ਕਾਰਜ ਕੀਤੇ ਜਾਣ ਪਿਆਰੇ ਪਰਮੇਸ਼ਵਰ। ਅੱਜ ਦੀ ਪ੍ਰਾਰਥਨਾ ਦੇ ਦੁਆਰਾ ਸਾਰੀਆਂ ਹੀ ਰੁਕਾਵਟਾਂ ਤੁਹਾਡੇ ਨਾਂ ਦੇ ਦੁਆਰਾ ਜਾਂਦੀਆਂ ਰਹਿਣ ਯੀਸ਼ੂ ਰਾਜਾ। ਤੁਹਾਡਾ ਸ਼ੁਕਰ ਕਰਦੇ ਹਾਂ, ਤੁਹਾਡਾ ਹੀ ਸ਼ੁਕਰ ਕਰਦੇ। ਸ਼ਾਂਤੀ ਦੇ ਰਾਜਕੁਮਾਰ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਸ਼ਾਂਤੀ ਦੇ ਰਾਜਕੁਮਾਰ ਪਰਮੇਸ਼ਵਰ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਯਿਸੂ ਜੀ, ਤੁਹਾਡਾ ਫਜ਼ਲ ਹੋਵੇ ਪਿਆਰੇ ਪਰਮੇਸ਼ਵਰ। ਇੱਕ ਇੱਕ ਜੀਵਨ ਉੱਤੇ ਤੁਹਾਡਾ ਫਜ਼ਲ ਹੋਵੇ ਪਿਆਰੇ ਪਰਮੇਸ਼ਵਰ ਜੀ। ਹਾਲੇਲੂਇਆ। ਤੁਹਾਡਾ ਧੰਨਵਾਦ ਹੋ, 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 ਤੁਹਾਡਾ ਧੰਨਵਾਦ ਹੋ। ਸਭ ਭੈਣ ਭਰਾ ਇਸ ਪ੍ਰਾਰਥਨਾ ਨੂੰ ਆਪਣੇ ਜੀਵਨ ਵਿੱਚ ਰਿਸੀਵ ਕਰੀਏ। ਸਾਰੇ ਭੈਣ ਭਰਾ ਅੱਜ ਦੀ ਪ੍ਰਾਰਥਨਾ ਨੂੰ ਆਪਣੇ ਜੀਵਨ ਵਿੱਚ ਗ੍ਰਹਿਣ ਕਰੀਏ। ਪਰਮੇਸ਼ਵਰ ਤੁਹਾਡੇ ਜੀਵਨਾਂ ਨੂੰ ਬਦਲੇਗਾ। ਪਰਮੇਸ਼ਵਰ ਤੁਹਾਡੇ ਕੰਮਾਂ ਕਾਰਾਂ ਉੱਤੇ ਬਰਕਤ ਆਸ਼ੀਸ਼ ਦੇਵੇਗਾ। ਸਾਰੇ ਬੰਧਨ ਅੱਜ ਦੀ ਪ੍ਰਾਰਥਨਾ ਦੇ ਦੁਆਰਾ ਤੁਹਾਡੇ ਜੀਵਨਾਂ 'ਚ ਟੁੱਟਣਗੇ। ਅੱਜ ਦੀ ਪ੍ਰਾਰਥਨਾ ਦੇ ਦੁਆਰਾ ਸਾਰੀਆਂ ਹੀ ਰੁਕਾਵਟਾਂ, ਸਾਰੀਆਂ ਹੀ ਪਰੇਸ਼ਾਨੀਆਂ ਦਾ ਹੱਲ ਕੀਤਾ ਜਾਵੇਗਾ। ਧੰਨਵਾਦ ਹੋ ਪਿਆਰੇ ਪਰਮੇਸ਼ਵਰ। ਤੁਹਾਡਾ ਪਵਿੱਤਰ ਆਤਮਾ ਇੱਕ ਇੱਕ ਦੇ ਜੀਵਨ 'ਚ ਕਾਰਜ ਕਰੇ। ਤੁਹਾਡਾ ਪਵਿੱਤਰ ਆਤਮਾ ਇੱਕ ਇੱਕ ਦੇ ਜੀਵਨ 'ਚ ਕਾਰਜ ਕਰੇ। ਇਸੀ ਵਕਤ ਪਿਆਰੇ ਪਰਮੇਸ਼ਵਰ ਤੁਹਾਡਾ ਪਵਿੱਤਰ ਆਤਮਾ ਇਹਨਾਂ ਦੇ ਜੀਵਨਾਂ 'ਚ ਕੰਮ ਕਰੇ। ਇਸੀ ਵਕਤ ਤੁਹਾਡਾ ਪਵਿੱਤਰ ਆਤਮਾ ਇਹਨਾਂ ਦੇ ਜੀਵਨਾਂ 'ਚ ਕੰਮ ਕਰੇ ਪਿਆਰੇ ਪਰਮੇਸ਼ਵਰ। ਸਾਰੀਆਂ ਹੀ ਉਲਝਣਾਂ ਤੁਹਾਡੇ ਨਾਂ ਦੇ ਦੁਆਰਾ ਜਾਂਦੀਆਂ ਰਹਿਣ, ਸਾਰੀਆਂ ਪਰੇਸ਼ਾਨੀਆਂ ਤੁਹਾਡੇ ਨਾਂ ਦੇ ਦੁਆਰਾ ਜਾਂਦੀਆਂ ਰਹਿਣ ਯਿਸੂ ਰਾਜਾ। ਤੁਹਾਡਾ ਸ਼ੁਕਰ ਕਰਦੇ ਪਿਆਰੇ ਪਰਮੇਸ਼ਵਰ, ਤੁਹਾਡਾ ਸ਼ੁਕਰ ਕਰਦੇ ਹਾਂ ਯਿਸੂ ਰਾਜਾ। ਇਹਨਾਂ ਦੇ ਕਾਰੋਬਾਰਾਂ ਉੱਤੇ ਤੁਹਾਡਾ ਜਲਾਲ ਹੋਵੇ ਪਿਆਰੇ ਪਰਮੇਸ਼ਵਰ। ਇਹਨਾਂ ਦੇ ਕੰਮਾਂ ਕਾਰਾਂ ਉੱਤੇ ਤੁਹਾਡਾ ਪਵਿੱਤਰ ਆਤਮਾ ਕਾਰਜ ਕਰੇ ਯਿਸੂ ਰਾਜਾ। ਇਹ ਸੌ ਗੁਣਾ ਬੀਜਣ ਵਾਲੇ ਬਣ ਜਾਣ ਪਿਆਰੇ ਪਰਮੇਸ਼ਵਰ, ਸੌ ਗੁਣਾ ਫਲ ਦੇਣ ਵਾਲੇ ਬਣ ਜਾਣ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ ਯਿਸੂ ਜੀ, ਮੈਂ ਤੁਹਾਡਾ ਹੀ ਧੰਨਵਾਦ ਕਰਦੀ ਪਵਿੱਤਰ ਪਰਮੇਸ਼ਵਰ। ਤੁਹਾਡੇ ਨਾਂ ਨੂੰ ਮਹਿਮਾ ਮਿਲੇ ਯਿਸੂ ਰਾਜਾ, ਤੁਹਾਡੇ ਨਾਂ ਨੂੰ ਮਹਿਮਾ ਮਿਲੇ ਮੇਰੇ ਯਿਸੂ ਰਾਜਾ। ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਅਨੁਗ੍ਰਹਿ ਕਰੋ, ਅਨੁਗ੍ਰਹਿ ਕਰੋ, ਅਨੁਗ੍ਰਹਿ ਕਰੋ, ਅਨੁਗ੍ਰਹਿ ਕਰੋ, ਅਨੁਗ੍ਰਹਿ ਕਰੋ। Hallelujah, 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 hallelujah. ਵਡਿਆਈ ਹੋ, ਵਡਿਆਈ ਹੋ, ਵਡਿਆਈ ਹੋ, ਵਡਿਆਈ ਹੋ, ਵਡਿਆਈ ਹੋ, ਵਡਿਆਈ ਹੋ। ਤੁਹਾਡੇ ਨਾਂ ਦੀ ਵਡਿਆਈ ਹੋ, ਤੁਹਾਡੇ ਨਾਂ ਦੀ ਵਡਿਆਈ ਹੋ, ਤੁਹਾਡੇ ਨਾਂ ਦੀ ਵਡਿਆਈ ਹੋ, ਤੁਹਾਡੇ ਨਾਂ ਦੀ ਵਡਿਆਈ ਹੋ। ਨੌਜਵਾਨ ਬੱਚਿਆਂ ਉੱਤੇ ਦਇਆ ਕਰੋ, ਰਹਿਮ ਕਰੋ ਪਿਆਰੇ ਪਰਮੇਸ਼ਵਰ। ਨੌਜਵਾਨ ਪੀੜ੍ਹੀ ਯਿਸੂ ਰਾਜਾ ਤੁਹਾਡੇ ਨਾਂ ਦੀ ਮਹਿਮਾ ਕਰੇ, ਤੁਹਾਡੇ ਨਾਂ ਦੀ ਆਰਾਧਨਾ ਕਰੇ। ਜਿੰਨੇ ਬੱਚੇ ਪਿਆਰੇ ਪਰਮੇਸ਼ਵਰ ਨਸ਼ਿਆਂ ਦੇ ਗੁਲਾਮ ਆ, ਉਹਨਾਂ ਨੂੰ ਨਸ਼ਿਆਂ ਤੋਂ ਆਜ਼ਾਦ ਕਰੋ। ਜਿੰਨੇ ਬੱਚੇ ਵਿਭਚਾਰ ਦੇ ਗੁਲਾਮ ਆ, ਉਹਨਾਂ ਨੂੰ ਵਿਭਚਾਰ ਤੋਂ ਆਜ਼ਾਦ ਕਰੋ। ਜਿੰਨੇ ਬੱਚੇ ਗੰਦੀ ਸੰਗਤੀ ਵਿੱਚ ਫਸੇ ਹੋਏ ਆ ਪਿਆਰੇ ਪਰਮੇਸ਼ਵਰ, ਉਹਨੂੰ ਗਲਤ ਸੰਗਤੀ ਵਿੱਚੋਂ ਉਹਨਾਂ ਨੂੰ ਆਜ਼ਾਦ ਕਰੋ ਪਿਆਰੇ ਪਰਮੇਸ਼ਵਰ ਜੀ। ਹਰ ਇੱਕ ਜਾਨ ਤੁਹਾਡੇ ਨਾਂ ਦੀ ਮਹਿਮਾ ਕਰੇ, ਹਰ ਇੱਕ ਬੱਚਾ ਤੁਹਾਡੇ ਨਾਂ ਦੇ ਵਿੱਚ ਬਚਾਇਆ ਜਾਵੇ ਪਿਆਰੇ ਪਰਮੇਸ਼ਵਰ। ਇਹਨਾਂ ਦੇ ਜੀਵਨਾਂ ਉੱਤੇ ਆਪਣਾ ਕਬਜ਼ਾ ਕਰੋ ਯੇਸੂ ਰਾਜਾ। ਇਹਨਾਂ ਨੂੰ ਚੰਗਾ ਔਰ ਚੋਖਾ ਜੀਵਨ ਦੇ ਦਿਓ, ਆਜ਼ਾਦੀ ਵਾਲਾ, ਰਿਹਾਈ ਵਾਲਾ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਯੇਸੂ ਜੀ। ਜਿੰਨੇ ਬੱਚੇ ਆਪਣੇ ਮਾਂ-ਬਾਪ ਦੇ ਆਗਿਆਕਾਰ ਨਹੀਂ ਪਿਆਰੇ ਪਰਮੇਸ਼ਵਰ, ਉਹਨਾਂ ਤੇ ਵੀ ਦਇਆ ਕਰੋ ਪਿਆਰੇ ਪਰਮੇਸ਼ਵਰ, ਤਾਂ ਜੋ ਤੁਹਾਡੇ ਵਚਨਾਂ ਦੇ ਅਨੁਸਾਰ ਆਪਣੇ ਮਾਂ-ਬਾਪ ਦੇ ਆਗਿਆਕਾਰ ਹੋ ਜਾਣ ਯੇਸੂ ਰਾਜਾ। ਆਪਣੇ ਮਾਂ-ਬਾਪ ਦੀ ਇੱਜ਼ਤ ਕਰਨ ਵਾਲੇ ਬਣ ਜਾਣ, ਉਹਨਾਂ ਦੀ ਪਿਆਰੇ ਪਰਮੇਸ਼ਵਰ ਜੀ ਹਰ ਇੱਕ ਗੱਲ ਨੂੰ ਮੰਨਣ ਵਾਲੇ ਬਣ ਜਾਣ ਯੇਸੂ ਰਾਜਾ। ਮੈਂ ਤੁਹਾਡਾ ਸ਼ੁਕਰ ਕਰਦੀ, ਤੁਹਾਡਾ ਮੈਂ ਧੰਨਵਾਦ ਕਰਦੀ ਪਿਆਰੇ ਪਰਮੇਸ਼ਰ। ਤੁਹਾਡਾ ਜਲਾਲ ਇਹਨਾਂ ਦੇ ਬੱਚਿਆਂ ਦੇ ਜੀਵਨਾਂ 'ਚ ਪ੍ਰਗਟ ਕੀਤਾ ਜਾਏ ਪਿਆਰੇ ਪਰਮੇਸ਼ਰ। ਤੁਹਾਡਾ ਜਲਾਲ ਇਹਨਾਂ ਦੇ ਬੱਚਿਆਂ ਦੇ ਜੀਵਨਾਂ 'ਚ ਪ੍ਰਗਟ ਕੀਤਾ ਜਾਏ ਪਿਆਰੇ ਪਰਮੇਸ਼ਰ। ਮੈਂ ਤੁਹਾਡਾ ਸ਼ੁਕਰ ਕਰਦੀ, ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡੇ ਨਾਂ ਨੂੰ ਮਹਿਮਾ ਦਿੰਦੀ ਹਾਂ ਸਵਰਗੀ ਪਿਤਾ। ਸਵ ਧੰਨਵਾਦ ਕਰਦੀ ਹਾਂ ਯੀਸ਼ੂ ਜੀ। ਮੈਂ ਵਿਸ਼ਵਾਸ ਕਰਦੀ ਮੈਂ ਜੋ ਕੁਝ ਮੰਗਿਆ ਤੁਸੀਂ ਦੇ ਦਿੱਤਾ ਪਿਆਰੇ ਪਰਮੇਸ਼ਰ। ਔਰ ਜਿੰਨੇ ਭੈਣ ਭਰਾ ਸਾਡੀ ਇਸ ਪ੍ਰਾਰਥਨਾ ਦੇ ਨਾਲ ਜੁੜੇ ਹੋਏ ਆ, ਤੁਸੀਂ ਉਹਨਾਂ ਦੇ ਜੀਵਨਾਂ 'ਚ ਆਪਣੇ ਕੰਮਾਂ ਨੂੰ ਪ੍ਰਗਟ ਕੀਤਾ ਆ, ਇਹਨਾਂ ਦੇ ਜੀਵਨਾਂ ਨੂੰ ਰਿਹਾ ਕੀਤਾ ਆ, ਆਜ਼ਾਦ ਕੀਤਾ ਯਿਸੂ ਜੀ। ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਂ ਨੂੰ ਮਹਿਮਾ ਦਿੰਦੇ ਆ। ਮੈਂ ਬਾਕੀ ਦਾ ਸਮਾਂ ਤੁਹਾਡੇ ਜ਼ੋਰਾਵਰ ਹੱਥਾਂ 'ਚ ਸੌਂਪਦੀ ਹਾਂ। ਸਾਡੀ ਪ੍ਰਾਰਥਨਾ ਨੂੰ ਸੁਣੋ, ਸੁਣ ਕੇ ਕਬੂਲ ਕਰੋ। ਅਸੀਂ ਮੰਗਦੇ ਆਪਣੇ ਪ੍ਰਭੂ ਯਿਸੂ ਮਸੀਹ ਕੇ ਨਾਮ ਮੇਂ, ਆਮੀਨ, ਆਮੀਨ। ਖੁਦਾ ਦਾ ਧੰਨਵਾਦ ਕਰਦੀ ਹਾਂ, ਪਰਮੇਸ਼ਵਰ ਦੇ ਨਾਮ ਨੂੰ ਮਹਿਮਾ ਔਰ ਆਦਰ ਦਿੰਦੇ ਹਾਂ ਕਿ ਉਹਨੇ ਥੋੜ੍ਹਾ ਜਿਹਾ ਸਮੇਂ ਦਿੱਤਾ ਸਾਨੂੰ, ਤਾਂ ਜੋ ਅਸੀਂ ਸਭ ਜਨ ਮਿਲ ਕੇ ਪ੍ਰਾਰਥਨਾ ਕਰ ਸਕੀਏ, ਪਰਮੇਸ਼ਵਰ ਦੀ ਮਹਿਮਾ ਕਰ ਸਕੀਏ, ਉਹਦਾ ਨਾਮ ਨੂੰ ਧੰਨਵਾਦ ਦੇ ਸਕੀਏ ਜੋ ਸਾਨੂੰ ਪ੍ਰਤੀ ਦਿਨ ਸੰਭਾਲ ਕੇ ਰੱਖਦੇ ਆ। ਔਰ ਮੈਂ ਸਾਰਿਆਂ ਅੱਗੇ ਬੇਨਤੀ ਕਰਦੀ ਹਾਂ, ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਔਰ ਸਬਸਕ੍ਰਾਈਬ ਕਰੋ, ਔਰ ਸਾਡੇ ਇਹ ਚੈਨਲ ਨੂੰ, ਇਹ ਵੀਡੀਓ ਨੂੰ ਹੋਰਾਂ ਲੋਕਾਂ ਤੱਕ ਵੀ ਪਹੁੰਚਾਓ, ਤਾਂ ਜੋ ਜਿਹੜੇ ਲੋਕ ਭੈਣ ਭਰਾ ਦੁਖੀ ਆ, ਬਿਮਾਰ ਆ, ਲਾਚਾਰ ਆ, ਜਿਨ੍ਹਾਂ ਦੇ ਜੀਵਨਾਂ ਵਿੱਚ ਹੋਰ ਵੀ ਬਹੁਤ ਸਾਰੀਆਂ ਪਰੇਸ਼ਾਨੀਆਂ ਹੋ ਸਕਦੀਆਂ ਆ, ਉਹਨਾਂ ਲਈ ਅਸੀਂ ਪ੍ਰਾਰਥਨਾ ਕਰ ਸਕੀਏ। ਔਰ ਸਾਨੂੰ comment ਵੱਧ ਤੋਂ ਵੱਧ ਕਰਿਆ ਕਰੋ ਔਰ ਆਪਣਾ ਨਾਮ, ਆਪਣੀ ਜਗ੍ਹਾ ਦੱਸਿਆ ਕਰੋ ਤੁਸੀਂ ਕਿੱਥੋਂ comment ਕਰਦੇ ਆ, ਤਾਂ ਜੋ ਅਸੀਂ ਸਾਰੇ ਭੈਣ ਭਰਾਵਾਂ ਲਈ ਨਾਮ ਲੈ ਕੇ ਪ੍ਰਾਰਥਨਾ ਕਰ ਸਕੀਏ। ਔਰ ਤੁਸੀਂ ਤੁਸੀਂ ਆਪਣੇ ਨਾਮ ਦੇ ਦੁਆਰਾ ਜਦੋਂ ਤੁਹਾਡੇ ਲਈ ਦੁਆ ਕੀਤੀ ਜਾਂਦੀ ਆ, ਪ੍ਰਾਰਥਨਾ ਕੀਤੀ ਜਾਂਦੀ ਆ, ਆਸ਼ੀਸ਼ ਪਾਓ, ਬਰਕਤ ਪਾਓ। ਸਾਰਿਆਂ ਨੂੰ ਸਲਾਮ। ਖੁਦਾ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇ। ਆਮੀਨ।